Waheguru ji ਕੀ ਫਤਿਹ। ਬੀਤੀ ਦੋ ਦਸੰਬਰ ਨੂੰ ਸ਼੍ਰੋਮਣੀ ਕਮੇਟੀ ਦੇ ਚੋਰ ਜਥੇਦਾਰਾਂ ਵੱਲੋਂ ਸੁਖਬੀਰ ਬਾਦਲ ਦੇ ਸਮੇਤ ਜੁੰਡਲੀ ਚੋਰਾਂ ਨੂੰ ਮਾਫ ਕੀਤਾ ਹੈ। ਗੁਰਮੁਖੋ, ਸੁਖਬੀਰ ਬਾਦਲ ਨੇ ਬਹੁਤ ਵੱਡੇ ਅਪਰਾਧ ਕੀਤੇ ਆ। ਦੋ ਦਸੰਬਰ ਤੱਕ ਆਪਣੇ ਅਪਰਾਧਾਂ ਨੂੰ ਉਹਨੇ ਕਬੂਲਿਆ ਨਹੀਂ, ਪਰ Sriakaltakhatsahib ਦੇ ਸਾਹਮਣੇ ਆ ਕਰਕੇ ਇੱਕ ਇੱਕ ਦੋਸ਼ ਅਪਰਾਧ ਉਹਨੇ ਆਪਣਾ ਉਹਦੀ ਜੁੰਡਲੀ ਦੇ ਸਮੇਤ ਉਹਨਾਂ ਨੇ ਕਬੂਲਿਆ, ਪਰ Tankhah ਜਿਹੜੀ ਲਾਈ ਗਈ ਆ ਉਹ ਜਾਇਜ਼ ਨਹੀਂ। ਦੋ ਹਜ਼ਾਰ ਪੰਦਰਾਂ ਇੱਕ ਜੂਨ ਨੂੰ ਬੁਰਜ ਜਵਾਹਰ ਸਿੰਘ ਵਾਲੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਚੋਰੀ ਹੁੰਦੇ ਆ। ਉਸ ਸਰੂਪ ਨੂੰ ਗੁਰਮੁਖੋ ਸਰਸੇ ਵਾਲੇ ਦੇ ਡੇਰੇ ਲਿਜਾਇਆ ਗਿਆ। ਡੇਰੇ ਲਿਜਾ ਕਰਕੇ ਉਹ ਸਰੂਪ ਬਰਾਮਦ ਹੋ ਗਏ, ਪਰ ਉਸ ਮੁੱਦੇ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸੁਖਬੀਰ ਬਾਦਲ ਦੇ ਹੁਕਮਾਂ ਅਨੁਸਾਰ ਗਾਇਬ ਕੀਤਾ ਗਿਆ, ਖੁਰਦ-ਬੁਰਦ ਕੀਤਾ ਗਿਆ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੇ ਅੰਗ ਬਰਗਾੜੀ ਦੀਆਂ ਗਲੀਆਂ ਵਿੱਚ ਪਾੜ ਕਰਕੇ ਖਿਲਾ ਖਿਲਾਰੇ ਗਏ ਆ। ਇਹਨਾਂ ਦਾ ਇਨਸਾਫ ਲੈਣ ਵਾਸਤੇ ਸੰਗਤਾਂ ਵੱਲੋਂ ਗਿਆਰਾਂ ਅਤੇ ਬਾਰਾਂ ਅਕਤੂਬਰ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਕੋਟਕਪੂਰਾ ਚੌਂਕ ਦੇ ਵਿੱਚ ਦੋਸ਼ੀਆਂ ਨੂੰ ਲੱਭਣ ਵਾਸਤੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ, ਦੋਸ਼ੀਆਂ ਨੂੰ ਜਨਤਕ ਕਰਨ ਵਾਸਤੇ ਸ਼ਾਂਤਮਈ ਤਰੀਕੇ ਦੇ ਨਾਲ ਮੋਰਚਾ ਲਾਇਆ ਗਿਆ। ਪਰ ਸੁਖਬੀਰ ਬਾਦਲ ਦੇ ਹੁਕਮਾਂ ਅਨੁਸਾਰ ਸਮੇਧ ਪੈਣੀ ਸੁਮੇਧ ਸੈਣੀ ਜੋ Punjab ਪੁਲਿਸ ਦਾ ਡਾਇਰੈਕਟਰ ਸੀ, ਉਹਦੇ ਹੁਕਮਾਂ ਅਨੁਸਾਰ ਗੁਰਬਾਣੀ ਪੜ੍ਹਦੀਆਂ ਸਿੱਖ ਸੰਗਤਾਂ ਦੇ ਉੱਪਰ ਗੰਦੇ ਪਾਣੀ ਦੀਆਂ ਵਿਛਾੜਾਂ, ਇਸੇ ਤਰ੍ਹਾਂ ਗੋਲੀਆਂ, ਅਥਰੂ ਗੈਸ ਦੇ ਗੋਲੇ ਚਲਾਏ ਗਏ, ਜਿਸ ਵਿੱਚ ਅਨੇਕਾਂ ਸਿੰਘ ਜ਼ਖਮੀ ਹੋਏ, ਦੋ ਸਿੰਘ ਗੁਰਮੁਖੋ ਸ਼ਹੀਦ ਹੋ ਗਏ। ਪਰ ਨੌਂ ਸਾਲਾਂ ਬਾਅਦ ਸ਼੍ਰੋਮਣੀ ਕਮੇਟੀ ਦੇ ਚੋਰ ਜਥੇਦਾਰਾਂ ਨੇ ਇਹ ਸਮਾਜਿਕ, ਰਾਜਨੀਤਿਕ ਤੇ Panthic ਚੋਰ ਨੂੰ ਮਾਫ ਕਰ ਦਿੱਤਾ। ਗੁਰਮੁਖੋ, ਮਾਫ ਤਾਂ ਹੋ ਗਿਆ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਕਦੇ ਵਾਸਤੇ ਨਾ ਤਾਂ ਜਥੇਦਾਰਾਂ ਨੂੰ ਮਾਫ ਕਰਨਗੇ, ਨਾ ਇਹਨਾਂ ਚੋਰਾਂ ਨੂੰ ਮਾਫ ਕਰਨਗੇ। ਗੁਰਮੁਖੋ, ਜਿਹੜਾ ਪੰਥ ਦਾ ਨੁਕਸਾਨ ਹੋਇਆ, ਦੋ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ ਆ, ਉਹਦੀ ਪੂਰਤੀ ਕੌਣ ਕਰੂਗਾ?
ਅਨੇਕਾਂ ਜੇਲ੍ਹਾਂ ਭੁਗਤ ਰਹੇ ਆ, ਉਹਨਾਂ ਦਾ ਖਮਿਆਜਾ ਕੌਣ ਭੁਗਤੂਗਾ? ਅਨੇਕਾਂ ਸਿੰਘਾਂ ਦੇ ਸੱਟਾਂ ਲੱਗੀਆਂ, ਜ਼ਖਮੀ ਹੋਏ ਆ, ਉਹਨਾਂ ਦਾ ਖਮਿਆਜਾ ਕੌਣ ਭੁਗਤੂਗਾ? ਇਸ ਕਰਕੇ ਮੈਂ ਇਸ ਫੈਸਲੇ ਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕਰਦਾ ਤੇ ਸੁਖਬੀਰ ਬਾਦਲ ਦੇ ਇਹ ਕਰਿੰਦੇ ਸੀ, ਉਹਦੇ ਕਰਿੰਦਿਆਂ ਨੇ ਸੁਖਬੀਰ ਬਾਦਲ ਦੇ ਸਮੇਤ ਇਸ ਜੁੱਡਲੀ ਦੀ ਪੱਖ ਪੂਰਤੀ ਕੀਤੀ ਆ। ਮੈਂ ਦੇਸ਼ਾਂ ਅਤੇ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਕਰਨਾ, ਇਹ ਫੈਸਲਾ ਨਾ ਮੰਨਿਆ ਜਾਵੇ। ਇਹਨਾਂ ਦੋਸ਼ੀਆਂ ਨੂੰ ਬਾਰਾਂ ਪੱਥਰ ਦੀ ਸਜ਼ਾ ਲੱਗਣੀ ਚਾਹੀਦੀ ਆ। ਬਾਰਾਂ ਪੱਥਰ ਸਜ਼ਾ ਜਿੰਨਾ ਚਿਰ ਨਹੀਂ ਲੱਗਦੀ, ਓਨਾ ਚਿਰ ਤੱਕ ਕਦੇ ਵਾਸਤੇ ਸੰਗਤਾਂ ਅਤੇ ਪੰਥ ਪੰਥ ਜਿਹੜਾ ਉਹ ਉਹਨਾਂ ਦੇ ਹਿਰਦੇ ਕਦੇ ਵਾਸਤੇ ਸ਼ਾਂਤ ਨਹੀਂ ਹੋਣਗੇ। ਮੈਂ ਦੁਬਾਰਾ ਫੇਰ ਇਸ ਫੈਸਲੇ ਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕਰਦਾ ਕਿ ਇੱਕ ਸੁਖਬੀਰ ਬਾਦਲ ਦੇ ਪਰਿਵਾਰ ਦੇ ਇੱਕ ਕਰਿੰਦੇ ਸੀ, ਕਰਿੰਦਿਆਂ ਨੇ ਪ੍ਰੀ ਪਲਾਨ ਰੈਡੀਮੇਡ ਜਿਹੜਾ ਇਹ ਫੈਸਲਾ ਸੁਣਾਇਆ, ਇਹਨੂੰ ਕੋਈ ਵੀ ਸਿੱਖ ਜਥੇਬੰਦੀ ਜਾਂ ਸੰਗਤ ਪ੍ਰਵਾਨ ਨਾ ਕਰੇ। ਇਹ ਮੇਰੀ ਬੇਨਤੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।